ਮੁੱਖ ਮੰਤਰੀ ਪੰਜਾਬ ਸੀਐਮ ਭਗਵੰਤ ਮਾਨ, ਬਹੁਤ ਵੱਡੀ ਖਬਰ ਪੰਜਾਬ ਦੇ ਮੁੱਖ ਮੰਤਰੀ ਦੀ, ਜਿਹੜੀ ਤੁਹਾਡੇ ਨਾਲ ਬਹੁਤ ਜ਼ਿਆਦਾ ਸਾਂਝੀ ਕਰਨ ਦੀ ਲੋੜ ਹੈ। ਪੰਜਾਬ ਦੇ ਵਿੱਚ ਇੱਕ ਬੜਾ ਵੱਡਾ ਯਾਨੀ ਇੱਕ ਮੁਹਿੰਮ ਚਲਾ ਦਿੱਤੀ ਇਹਨਾਂ ਨੇ ਕਿ ਜਿੰਨੇ ਵੀ ਪੰਜਾਬ ਦੇ ਅੰਦਰ ਨਸ਼ਾ ਤਸਕਰ ਨੇ ਤਾਂ ਉਹਨਾਂ ਦਾ ਜਿਹੜਾ ਕਿ ਘਰ ਢਾਹ ਦਿੱਤੇ ਜਾਣ ਮੋਟੀ ਕਮਾਈ ਦੇ ਨਾਲ, ਜਿਹੜੇ ਉਹਨਾਂ ਨੇ ਬੇਨਾਮੀ ਸੰਪਤੀ ਕਹਿ ਲਓ, ਗੈਰ ਕਾਨੂੰਨੀ ਪ੍ਰਾਪਰਟੀ ਕਹਿ ਲਓ। ਉਹ ਤਾਂ ਦਰਅਸਲ ਗੱਲ ਰਹਿ ਗਈ ਇੱਕ ਪਾਸੇ ਕਿ ਜਿਹੜੇ ਪੰਜਾਬ ਦੇ ਵਿੱਚ ਚਿੱਟਾ ਵੇਚਣ ਵਾਲੇ ਲੋਕਾਂ ਨੇ ਜਾਂ ਗੈਰ ਕਾਨੂੰਨੀ ਕੰਮ ਕਰਨ ਵਾਲੇ ਨੌਜਵਾਨਾਂ ਨੇ ਜਿੰਨੀ ਵੀ ਆਪਣੀ ਗਲਤ ਢੰਗ ਦੇ ਨਾਲ ਪ੍ਰਾਪਰਟੀ ਬਣਾਈ ਸੀ, ਉਹਦੇ ਤੇ ਤਾਂ ਦਰਅਸਲ ਐਕਸ਼ਨ ਹੋ ਹੀ ਗਿਆ। ਹੁਣ ਸਵਾਲ ਆ ਜਾਂਦਾ ਪੰਜਾਬ ਦੇ ਮੁੱਖ ਮੰਤਰੀ ਦਾ, ਸੀਐਮ ਭਗਵੰਤ ਮਾਨ ਦਾ। ਜਿਹੜੀ ਖਬਰ ਤੁਸੀਂ ਵੇਖਣ ਜਾ ਰਹੇ ਹੋ, ਬਹੁਤ ਵੱਡੀ ਤੇ ਬਹੁਤ ਅਹਿਮ ਖਬਰ ਹੈ। ਸਾਰੇ ਪੰਜਾਬ ਦੇ ਵਾਸੀਆਂ ਨੂੰ ਇਹ ਖਬਰ ਕੱਲੇ ਕੱਲੇ ਬੰਦੇ ਤੱਕ ਪਹੁੰਚਾਉਣੀ ਪੈਣੀ ਹੈ। ਕਿਉਂ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ। ਅਕਸਰ ਕਹਿੰਦੇ ਨੇ ਜਿਹੜਾ ਕਰਨੀ ਦਾ ਤੇ ਭਰਨੀ ਦਾ ਫਲ ਇੱਥੇ ਹੀ ਮਿਲ ਜਾਂਦਾ। ਔਰ ਹੋਇਆ ਕੀ ਅਭੀ ਪੰਜਾਬ ਦੇ ਮੁੱਖ ਮੰਤਰੀ ਦੇ ਕੁਝ ਬਿਆਨ ਨੇ ਪੁਰਾਣੇ ਜਿਹੜੇ, ਉਹਨਾਂ ਦੇ ਵਿੱਚ ਤੁਸੀਂ ਵੀ ਸੁਣਿਆ ਹੋਣਾ ਕਿ ਕਹਿੰਦਾ ਮੇਰੇ ਕੋਲੇ ਗੱਡੀਆਂ ਪੁਰਾਣੀਆਂ ਨੇ ਜੀ, ਮੇਰੇ ਕੋਲੇ ਕੋਈ ਵੀ ਪ੍ਰਾਪਰਟੀ ਨਹੀਂ ਹੈਗੀ, ਕੋਈ ਬੇਨਾਮੀ ਸੰਪਤੀ ਨਹੀਂ ਹੈਗੀ। ਔਰ ਜਿਹੜੇ ਹੁਣ ਉਹਦੇ ਬੂਟਾਂ ਤੱਕ ਦੀ ਜਾਂਚ ਦਾ ਮਾਮਲਾ ਖੜਾ ਹੋ ਗਿਆ, ਤਿੰਨ ਲੱਖ ਰੁਪਏ ਦੇ ਬੂਟ ਜਿਹੜੇ ਕਿ ਮੁੱਖ ਮੰਤਰੀ ਪਾਉਂਦਾ। ਤਾਂ ਹੁਣ ਤੁਹਾਨੂੰ ਮੈਂ ਜਿਹੜੀ ਖਬਰ ਸੁਣਾਉਂਗਾ, ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਮੁੱਖ ਮੰਤਰੀ ਦੇ ਉੱਤੇ ਬੁਲਡੋਜ਼ਰ, ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬੁਲਡੋਜ਼ਰ ਦੇ ਨਾਲ ਘਰ ਢਹਿੰਦਾ ਤੁਸੀਂ ਵੇਖੋਗੇ ਤਾਂ ਤੁਹਾਨੂੰ ਕੀ ਲੱਗੂਗਾ ਕਿ ਇਹੋ ਜਿਹਾ ਮੁੱਖ ਮੰਤਰੀ ਤੁਸੀਂ ਪਹਿਲੀ ਵਾਰ ਦੇਖਿਆ। ਇਹ ਤਾਂ ਸਾਰਾ ਪੰਜਾਬ ਕਹਿੰਦਾ ਕਿ ਐਸਾ ਮੁੱਖ ਮੰਤਰੀ ਨਾ ਤਾਂ ਅਸੀਂ ਪਿਛਲੀਆਂ ਸਰਕਾਰਾਂ ਦੇ ਵਿੱਚ ਦੇਖਿਆ ਤੇ ਨਾ ਕਦੇ ਵੇਖਣਾ, ਔਰ ਪੰਜਾਬ ਦੇ ਲੋਕਾਂ ਦਾ ਘਰ ਢਵਾਉਣ ਵਾਲਾ ਮੁੱਖ ਮੰਤਰੀ ਫਸ ਗਿਆ। ਤਾਂ ਹੁਣ ਪਹਿਲਾਂ ਮੈਂ ਤੁਹਾਨੂੰ ਇਹਦੀ ਖਬਰ ਸੁਣਾ ਦਿਆਂ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ, ਜ਼ਰੂਰੀ ਨੇ। ਪੰਜਾਬੀਆਂ ਨੂੰ ਸਾਰਿਆਂ ਨੂੰ ਅਪੀਲ ਹੈ ਕਿ ਭਾਈ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚੋਂ ਤੁਸੀਂ ਇਹ ਖਬਰ ਸੁਣ ਰਹੇ ਹੋ, ਤਾਂ ਜਿੰਨੇ ਵੀ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਕੋਈ ਵੀ ਇਸ ਵੀਡੀਓ ਨੂੰ ਸੁਣ ਰਿਹਾ, ਤਾਂ ਆਪਣਾ ਫਰਜ਼ ਸਮਝ ਕੇ ਗਰੁੱਪਾਂ ਦੇ ਵਿੱਚ ਧੱਕ ਦੇਣੀ ਹੈ ਤਾਂ ਕਿ ਬਹੁਤ ਸਾਰੇ ਪੰਜਾਬੀਆਂ ਤੱਕ ਇਹ ਖਬਰ ਜਾਵੇ। ਹੁਣ ਸੁਣੋ ਧਿਆਨ ਦੇ ਨਾਲ, ਇੱਕ ਪੰਜਾਬ ਦੇ ਨੌਜਵਾਨ ਦੇ ਮੂੰਹੋਂ ਤੁਹਾਨੂੰ ਕੁਝ ਮੈਂ ਸੁਣਾਉਣ ਜਾ ਰਿਹਾ, ਉਸ ਤੋਂ ਬਾਅਦ ਜਿਹੜੀ ਅਪਡੇਟ ਸਾਂਝੀ ਕਰਨੀ ਹੈ ਬੜੀ ਹੀ ਅਹਿਮ ਹੈ, ਸੁਣ ਲਓ।
ਮੈਂ ਭਗਵੰਤ ਮਾਨ ਜੀ ਕੋਲੋਂ ਮਾਫੀ ਚਾਹੁੰਦਾ। ਇਹੋ ਜਿਹੇ ਮੁੱਖ ਮੰਤਰੀ ਜਿਹੜੇ ਪਹਿਲੀ ਵਾਰ ਕੋਈ ਇਹੋ ਜਿਹਾ ਮੁੱਖ ਮੰਤਰੀ ਮਿਲਿਆ ਜਿਹਨੇ ਐਸਐਸਪੀਆਂ ਨੂੰ ਖੁੱਲ੍ਹ ਦੇ ਦਿੱਤੀ ਹੋਵੇ ਕਿ ਐਸਐਸਪੀਆਂ ਨੂੰ ਇਹ ਖੁੱਲ੍ਹ ਹੋਵੇ ਕਿ ਜਿਹੜੇ ਵਿਅਕਤੀ ਨਸ਼ਾ ਤਸਕਰੀ ਕਰਦੇ ਆ, ਜਿਨ੍ਹਾਂ ਦੀ ਪ੍ਰਾਪਰਟੀ ਆਮਦਨ ਨਾਲੋਂ ਵੱਧ ਆ, ਉਹਨਾਂ ਦੇ ਘਰ ਢਾਹ ਦਿੱਤੇ ਜਾਣ। ਤੇ ਮੈਂ ਇਹੋ ਜਿਹੇ ਮੁੱਖ ਮੰਤਰੀ ਤੋਂ ਵਾਰੇ ਵਾਰੇ ਜਾਨਾ। ਮੈਂ ਇਹੋ ਜਿਹਾ ਮੁੱਖ ਮੰਤਰੀ ਨਾ ਤਾਂ ਕਦੇ ਵੇਖਿਆ ਔਰ ਨਾ ਹੀ ਕਦੇ ਵੇਖੂੰਗਾ। ਲੋ ਜੀ, ਇਹੋ ਜਿਹਾ ਮੁੱਖ ਮੰਤਰੀ ਕਦੇ ਨਹੀਂ ਮਿਲਦਾ। ਤੇ ਮੈਂ ਹੁਣ ਇੱਕ ਐਸਐਸਪੀ ਸਾਹਿਬ ਤੁਹਾਨੂੰ ਇਹ ਵੀ ਬੇਨਤੀ ਕਰਦਾ ਕਿ ਸਾਡੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ, ਇਹ ਪਹਿਲਾਂ ਕਮੇਡੀਅਨ ਸੀ, ਤੁਹਾਨੂੰ ਪਤਾ ਹੀ ਆ, ਕਮੇਡੀ ਇਹ ਛੱਡ ਗਏ ਸੀ। ਤਾਂ ਜਦੋਂ ਇਹ ਸੰਗਰੂਰ ਤੋਂ ਐਮਪੀ ਬਣੇ।
ਗੱਲ ਬੜੀ ਲੰਬੀ ਹੈ, ਦਰਅਸਲ ਵੀਡੀਓ ਲੰਬੀ ਹੈ। ਇੱਥੋਂ ਤੱਕ ਕਹਿ ਦਿੱਤਾ ਇਸ ਪੰਜਾਬ ਦੇ ਇੱਕ ਵਿਅਕਤੀ ਨੇ, ਯਾਨੀ ਨੌਜਵਾਨ ਨੇ, ਕਿ ਮੁੱਖ ਮੰਤਰੀ ਭਗਵੰਤ ਮਾਨ ਤਿੰਨ ਤਿੰਨ ਲੱਖ ਰੁਪਏ ਦੇ ਬੂਟ ਪਾਉਂਦਾ ਜਾਂ ਫਿਰ ਉਹਨਾਂ ਕੋਲ ਬੇਨਾਮੀ ਸੰਪਤੀ ਆ, ਸੋਨਾ ਬਹੁਤ ਸਾਰਾ ਦੱਸਿਆ ਗਿਆ। ਯਾਨੀ ਇਹ ਫਾਜ਼ਿਲਕਾ ਵਿਸ਼ਵਦੀਪ ਸੀ ਜਿਹੜਾ ਬੋਲ ਰਿਹਾ ਸੀ, ਪੰਜਾਬ ਦਾ ਨੌਜਵਾਨ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਹੈ, ਤੁਸੀਂ ਜਾਣਦੇ ਵੀ ਹੋਵੋਗੇ ਔਰ ਕਈ ਸਾਥੀ ਨਹੀਂ ਜਾਣਦੇ ਹੁੰਦੇ, ਇਸ ਕਰਕੇ ਮੈਂ ਇਹਦਾ ਨਾਮ ਲੈ ਦਿੱਤਾ ਹੈ। ਔਰ ਸਾਰੇ ਪੰਜਾਬ ਦੀ ਆਵਾਜ਼ ਤਾਂ ਇਹੀ ਹੈ ਕਿ ਕਈ ਲੱਖ ਰੁਪਏ ਦੀ ਯਾਨੀ ਬੇਨਾਮੀ ਸੰਪਤੀ ਹੈ, ਕਰੋੜਾਂ ਕਹਿ ਸਕਦੇ ਆ, ਯਾਨੀ ਤਿੰਨ ਲੱਖ ਰੁਪਏ ਦੇ ਤਾਂ ਉਹ ਬੂਟ ਹੀ ਪਾਉਂਦਾ ਹੈ। ਬਹੁਤ ਸਾਰਾ ਸੋਨਾ ਦੱਸਿਆ ਜਾ ਰਿਹਾ ਕਿ ਆਪਣੀ ਜਾਂਚ ਕਰਵਾਉਣ ਦੇ ਲਈ, ਆਪਣਾ ਘਰ ਢਵਾਉਣ ਦੇ ਲਈ ਕੋਈ ਮੁੱਖ ਮੰਤਰੀ ਮੂਹਰੇ ਆਊਗਾ। ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ ਕਿ ਇਹਦੇ ਵਿੱਚ ਲੀਗਲ ਤੌਰ ਤੇ ਪ੍ਰਸ਼ਨ ਇਹੀ ਰੱਖਿਆ ਗਿਆ ਕਿ ਭਾਈ ਜਿਹਦੇ ਕੋਲੇ ਬੇਨਾਮੀ ਸੰਪਤੀ ਚਿੱਟੇ ਨਾਲ ਬਣਾਈ ਹੋਈ ਜਾਂ ਫਿਰ ਕਿਸੇ ਵੀ ਪ੍ਰਕਾਰ ਅਲੀਗਲ ਤਰੀਕੇ ਦੇ ਨਾਲ, ਉਹ ਪ੍ਰਾਪਰਟੀਆਂ ਨੂੰ ਅਸੀਂ ਖਤਮ ਕਰ ਦੇਣਾ, ਯਾਨੀ ਮਲੀਆਮੇਟ ਕਰ ਦੇਣਾ। ਔਰ ਦੂਸਰੇ ਪਾਸੇ ਇਹਨਾਂ ਦੇ ਕਈ ਐਮਪੀ, ਕਈ ਐਮਐਲਏ, ਕਈ ਮੰਤਰੀ ਫੜੇ ਜਾਂਦੇ ਨੇ ਕਿ ਉਹਨਾਂ ਦੇ ਉੱਤੇ ਖੁੱਲ੍ਹ ਕੇ ਕਾਰਵਾਈ ਕੀਤੀ ਹੈ। ਬੀਤੇ ਦਿਨੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਬਲਕਾਰ ਸਿੰਘ ਸਿੱਧੂ ਦੀ, ਇਹਨਾਂ ਨੇ ਤਾਂ ਮਾਫੀ ਮੰਗ ਕੇ ਕੰਮ ਚੱਲ ਜਾਂਦਾ, ਇਹ ਵੀ ਬਹੁਤ ਵੱਡੀ ਗੱਲ ਹੈ। ਪੰਜਾਬ ਦੀਆਂ ਮਾਵਾਂ ਨੂੰ, ਇਹਨਾਂ ਦੇ ਆਪਣੇ ਹੀ ਲੀਡਰਾਂ ਦੀਆਂ ਮਾਵਾਂ ਭੈਣਾਂ ਨੂੰ ਕੀ ਸ਼ਬਦਾਵਲੀ ਬੋਲਿਆ ਸੀ ਬਲਕਾਰ ਸਿੰਘ ਸਿੱਧੂ, ਉਹ ਤੁਸੀਂ ਸਾਰੇ ਜਾਣਦੇ ਹੋ। ਇੱਥੋਂ ਤੱਕ ਕਿ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਉਹਨਾਂ ਦੇ ਉੱਤੇ ਟਿੱਪਣੀ ਕਰ ਗਿਆ ਸੀ, ਕਹਿੰਦਾ ਤਾਂ ਗੁੱਲੀ ਘਾੜਾ, ਯਾਨੀ ਬਰਾਦਰੀ ਪਰਖੀ ਹੋਣੀ, ਉਹ ਖਾਨ ਹੋਣਗੇ ਵਿਚਾਰੇ, ਆਪਾਂ ਨਹੀਂ ਪਰਖਣੀ। ਪਰ ਤੁਸੀਂ ਇਹ ਗੱਲ ਵੇਖੋ, ਆਪਦੇ ਐਮਐਲਏ ਤੇ ਆਪਦੇ ਮੰਤਰੀਆਂ ਤੇ ਕੋਈ ਕਾਰਵਾਈ ਨਹੀਂ, ਆਪਣੀ ਆਪਦੀ ਜਾਂਚ ਕੋਈ ਨਹੀਂ ਕਰਾ ਰਿਹਾ, ਦੂਜੇ ਪਾਸੇ ਦਾਅਵਾ ਬੋਲ ਰਿਹਾ। ਔਰ ਗੱਲ ਇਹ ਹੈ ਵੀ ਪੰਜਾਬ ਦੇ ਵਿੱਚ ਜਿੰਨਾ ਐਕਸ਼ਨ ਹੋ ਰਿਹਾ ਚੰਗੀ ਗੱਲ ਹੈ, ਕਿਉਂਕਿ ਬਹੁਤ ਸਾਰੀ ਜਨਤਾ ਇਸੇ ਗੱਲਾਂ ਤੋਂ ਪੀੜਤ ਹੈ। ਇਹ ਵੀ ਤੁਸੀਂ ਤਾਂ ਕਰ ਰਹੇ ਹੋ, ਤੁਹਾਨੂੰ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦਿਖ ਰਹੀਆਂ ਨੇ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਕਿਤੇ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਵਿੱਚੋਂ ਰਿਹਾ ਹੋ ਕੇ ਬਾਜੀ ਨਾ ਮਾਰ ਜੇ, ਇਹੀ ਡਰ ਹੈ। ਸਾਰੇ ਪੰਜਾਬੀਆਂ ਨੂੰ ਪਤਾ, ਤੁਹਾਨੂੰ ਵੀ ਪਤਾ ਪੰਜਾਬੀਓ ਕਿ ਆਹ ਗੱਲ ਦੀ ਵਜ੍ਹਾ ਦੇ ਨਾਲ ਇਹ ਐਕਸ਼ਨ ਹੋਇਆ ਪੰਜਾਬ ਦੇ ਅੰਦਰ। ਤਿੰਨ ਸਾਲ ਪਹਿਲਾਂ ਨਹੀਂ ਕਰ ਦਿੱਤਾ, ਕਿੱਥੇ ਗਈ ਸੀ ਸਰਕਾਰ? ਸਾਡੇ ਤਿੰਨ ਸਾਲ ਜਿਹੜੇ ਵੇਸਟ ਗਏ ਆ ਪੰਜਾਬ ਦੇ, ਉਹਨਾਂ ਤਿੰਨ ਸਾਲਾਂ ਦੇ ਵਿੱਚ ਕਿੰਨਾ ਯਾਨੀ ਘਾਣ ਹੋਇਆ ਪੰਜਾਬੀਅਤ ਦਾ, ਸਿੱਖੀ ਦਾ, ਗੁਰੂ ਸਾਹਿਬ ਦੀਆਂ ਬੇਅਦਬੀਆਂ ਤੇ ਸਾਡੀ ਨੌਜਵਾਨੀ ਚਿੱਟੇ ਦੇ ਘਰਾਂ ਨੂੰ ਚਲੀ ਗਈ ਹੈ, ਅੱਧਾ ਪੰਜਾਬ ਚਿੱਟੇ ਨਾਲ ਮਰ ਗਿਆ। ਇਹਨਾਂ ਗੱਲਾਂ ਤੇ ਬੜੀ ਗੌਰ ਨਾਲ ਹਰ ਬੰਦੇ ਨੂੰ ਸੋਚਣ ਦੀ ਲੋੜ ਹੈ। ਜੇਕਰ ਬੰਦਾ ਇਹ ਸੋਚਦਾ ਕਿ ਮੈਂ ਕੀ ਲੈਣਾ, ਆਉਣੀ ਘਰ ਸਾਰਿਆਂ ਦੇ ਅੱਗ ਉਹੀ ਹੈ, ਜਿਹੜੀ ਅੱਜ ਤੁਹਾਡੇ ਘਰੇ ਲੱਗੀ ਹੈ ਉਹ ਹੋਰ ਦੇ ਵੀ ਜਾਣੀ ਹੈ, ਤੇ ਜਿਹੜੀ ਹੋਰ ਦੇ ਲੱਗੀ ਹੈ ਉਹ ਸਾਡੇ ਤੇ ਵੀ ਆਉਣੀ ਹੈ। ਸੋ ਹਵਾ ਜਦੋਂ ਚੱਲਦੀ ਹੈ ਤਾਂ ਬਾਈ ਉਹ ਸਾਰਿਆਂ ਨੂੰ ਲੱਗਦੀ ਹੈ। ਇਸ ਕਰਕੇ ਮਾਨ ਸਰਕਾਰ ਨਖਿੱਧੀ ਰਹੀ ਹੈ, ਨਾਕਾਮ ਰਹੀ ਹੈ ਪੰਜਾਬ ਦੇ ਮੁੱਦਿਆਂ ਪ੍ਰਤੀ, ਪੰਜਾਬ ਦੇ ਸਾਰੇ ਕੰਮਾਂ ਦੇ ਪ੍ਰਤੀ। ਇੱਕ ਵੀ ਕੰਮ ਪੰਜਾਬ ਦੇ ਵਿੱਚ ਕੋਈ ਸਹੀ ਤਰ੍ਹਾਂ ਹੋਇਆ ਹੋਵੇ ਤਾਂ ਦਿਖਾ ਦਿਓ ਮੇਰਾ ਵੀਰ। ਕੋਈ ਵੀ ਮੈਨੂੰ ਭਰਾ ਸਾਡਾ, ਕੋਈ ਭੈਣ, ਬਜ਼ੁਰਗ, ਬੱਚਾ ਕਮੈਂਟ ਕਰਕੇ ਜ਼ਰੂਰ ਦੱਸਿਓ ਇਸ ਮਾਮਲੇ ਦੇ ਵਿੱਚ ਤੁਹਾਡੀ ਕੀ ਰਾਏ ਆ। ਇਹਦਾ ਘਰ ਨਹੀਂ ਢਹਿਣਾ ਚਾਹੀਦਾ। ਜਦੋਂ ਕਿ ਬੇਨਾਮੀ ਸੰਪਤੀ ਦੇ ਉੱਤੇ ਦਾਅਵਾ ਬੋਲਿਆ ਨਾ ਉਹਨਾਂ ਨੇ, ਤਾਂ ਫਿਰ ਉਹਨਾਂ ਕੋਲ ਤਾਂ ਕੁਛ ਹੈ ਹੀ ਨਹੀਂ ਸੀ। ਅੱਜ ਕਹਿੰਦੇ ਸੋਨਾ ਬਹੁਤ ਸਾਰਾ, ਵਿਸ਼ਵਦੀਪ ਫਾਜ਼ਿਲਕਾ ਨੇ ਵੀ ਦਾਅਵਾ ਕਰ ਦਿੱਤਾ ਕਿ ਭਾਈ ਸੋਨਾ ਬਹੁਤ ਸਾਰਾ ਦੱਸਿਆ ਜਾ ਰਿਹਾ। ਵੈਸੇ ਸਭ ਨੂੰ ਪਤਾ ਹੀ ਹੈ ਬੇਨਾਮੀ ਸੰਪਤੀ ਲੀਡਰਾਂ ਕੋਲ ਤਾਂ ਹੈਗੀ ਹੈ। ਤਾਂ ਜਿੰਨੇ ਹੁਣ ਤੁਸੀਂ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ। ਵੀਡੀਓ ਨੂੰ ਮੇਰਾ ਵੀਰ ਗਰੁੱਪਾਂ ਤੱਕ ਸ਼ੇਅਰ ਜ਼ਰੂਰ ਕਰਨਾ। ਬਹੁਤ ਧੰਨਵਾਦ।